ਸੰਗਤ ਮੇਲਾ ਦੋ ਘੜੀਆਂ, ਸਤ ਸੰਗਤ ਮੇਲਾ ਦੋ ਘੜੀਆਂ।
ਸਤ ਸੰਗਤ ਮੇਲਾ ਦੋ ਘੜੀਆਂ, ਸੰਗਤ ਮੇਲਾ ਦੋ ਘੜੀਆਂ।
ਉਹ ਕਰ ਲੈ ਮਨਾ ਚਿਤ ਲਾ ਕੇ,
ਸਤ ਸੰਗਤ ਮੇਲਾ ਦੋ ਘੜੀਆਂ, ਸੰਗਤ ਮੇਲਾ ਦੋ ਘੜੀਆਂ।
ਸਾਰੇ ਰਲ ਅਰਦਾਸ ਕਰੋ, ਸਾਰੇ ਰਲ ਅਰਦਾਸ ਕਰੋ,
ਸਾਰੇ ਰਲ ਰਲ ਅਰਦਾਸ ਕਰੋ, ਸਾਰੇ ਰਲ ਰਲ ਅਰਦਾਸ ਕਰੋ, ਸਾਰੇ ਰਲ ਰਲ ਅਰਦਾਸ ਕਰੋ, ਸਾਰੇ ਰਲ ਰਲ ਅਰਦਾਸ ਕਰੋ।
ਸਾਡਾ ਦੁੱਖ ਦਲਿੱਦਰ ਨਾਸ ਕਰੋ, ਦੁੱਖ ਦਲਿੱਦਰ ਨਾਸ ਕਰੋ,
ਦੁੱਖ ਦਲਿੱਦਰ ਨਾਸ ਕਰੋ, ਦੁੱਖ ਦਲਿੱਦਰ ਨਾਸ ਕਰੋ, ਦੁੱਖ ਦਲਿੱਦਰ ਨਾਸ ਕਰੋ, ਦੁੱਖ ਦਲਿੱਦਰ ਨਾਸ ਕਰੋ।
ਹਰਦਮ ਹੋਵੇ ਦਰਸ਼ਨ ਤੇਰਾ, ਹਰਦਮ ਹੋਵੇ ਦਰਸ਼ਨ ਤੇਰਾ,
ਹਰਦਮ ਹੋਵੇ ਦਰਸ਼ਨ ਤੇਰਾ, ਹਰਦਮ ਹੋਵੇ ਦਰਸ਼ਨ ਤੇਰਾ।
ਇਹੋ ਪੂਰੀ ਆਸ ਕਰੋ, ਇਹੋ ਪੂਰੀ ਆਸ ਕਰੋ,
ਇਹੋ ਪੂਰੀ ਆਸ ਕਰੋ, ਇਹੋ ਪੂਰੀ ਆਸ ਕਰੋ।
ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ,
ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ,
ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ,
ਗੁਰਬਾਣੀ ਵਿੱਚ ਮਨ ਜੁੜ ਜਾਵੇ, ਗੁਰਬਾਣੀ ਵਿੱਚ ਮਨ ਜੁੜ ਜਾਵੇ।
ਇਹੋ ਪੂਰੀ ਆਸ ਕਰੋ, ਇਹੋ ਪੂਰੀ ਆਸ ਕਰੋ,
ਇਹੋ ਪੂਰੀ ਆਸ ਕਰੋ, ਇਹੋ ਪੂਰੀ ਆਸ ਕਰੋ।
ਪਿਛਲੇ ਔਗਣ ਬਖਸ਼ੋ ਦਾਤਾ, ਪਿਛਲੇ ਔਗਣ ਬਖਸ਼ੋ ਦਾਤਾ,
ਪਿਛਲੇ ਔਗਣ ਬਖਸ਼ੋ ਦਾਤਾ, ਪਿਛਲੇ ਔਗਣ ਬਖਸ਼ੋ ਦਾਤਾ,
ਪਿਛਲੇ ਔਗਣ ਬਖਸ਼ੋ ਦਾਤਾ, ਪਿਛਲੇ ਔਗਣ ਬਖਸ਼ੋ ਦਾਤਾ,
ਪਿਛਲੇ ਔਗਣ ਬਖਸ਼ੋ ਦਾਤਾ, ਪਿਛਲੇ ਔਗਣ ਬਖਸ਼ੋ ਦਾਤਾ।
ਆਪਣੇ ਚਰਨਾਂ ਦਾ ਦਾਸ ਕਰੋ, ਆਪਣੇ ਚਰਨਾਂ ਦਾ ਦਾਸ ਕਰੋ,
ਆਪਣੇ ਚਰਨਾਂ ਦਾ ਦਾਸ ਕਰੋ, ਆਪਣੇ ਚਰਨਾਂ ਦਾ ਦਾਸ ਕਰੋ।
ਉਹ ਕਰਨ ਨਸੀਬਾਂ ਵਾਲੇ ਸਤ ਸੰਗਤ ਮੇਲਾ, ਸੰਗਤ ਮੇਲਾ ਦੋ ਘੜੀਆਂ।
ਉਹ ਕਾਰਨ ਨਸੀਬਾਂ ਵਾਲੇ,
ਮੇਲਾ
ਦੋ ਘੜੀਆਂ, ਕਰਨ ਨਸੀਬਾਂ ਵਾਲੇ, ਮੇਲਾ ਦੋ ਘੜੀਆਂ, ਸੰਗਤ ਮੇਲਾ ਦੋ ਘੜੀਆਂ।
ਸੰਗਤ ਪਰਮ ਸਤਿਕਾਰਯੋਗ ਸਤਿਗੁਰਾਂ ਜੀ ਨੇ ਤੁਹਾਡੇ ਤੇ ਆਪਣੇ ਸਾਰਿਆਂ ਤੇ ਸਾਰਾ ਹੀ ਨਗਰ ਰੰਗੀਆਂ ਵਾਲੇ ਕੋਠੇ ਹੋਰ ਇੱਧਰ ਉੱਧਰ ਜਿੰਨੇ ਵੀ ਘਰ ਨੇ, ਇਹ ਸਾਰਿਆਂ ਦੇ ਸੰਗਤਾਂ ਦੇ ਸਹਿਯੋਗ ਦੇ ਨਾਲ ਮਹਾਨ ਗੁਰਮਤਿ ਸਮਾਗਮ। ਸਮਾਗਮ ਪਤਾ ਕੀ ਹੈ? ਜਿੱਥੇ ਸਾਰੇ ਹੀ ਗਮ ਸਮਾ ਜਾਣ, ਗਮ ਹੋਣ ਹੀ ਨਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਮਾਗਮ ਮਨਾਉਣ ਦਾ ਫਾਇਦਾ ਇਹ ਹੈ ਵੀ ਜਿੱਥੇ ਸਾਰੇ ਗਮ ਹੀ ਸਮਾ ਜਾਣ, ਦੁੱਖ ਹੋਣ ਹੀ ਨਾ। ਸਾਰੇ ਹੀ ਲੰਗਰਾਂ ਵਿੱਚ ਸਵੇਰ ਤੋਂ ਲੈ ਕੇ ਸੰਗਤਾਂ ਸਤਿਕਾਰ ਸਾਡੀਆਂ ਧੀਆਂ ਭੈਣਾਂ, ਜਿੱਥੇ ਜਿੱਥੇ ਗੁਰੂ ਨਾਨਕ ਨੇ ਸੇਵਾ ਲਈ ਹੈ। ਦੂਸਰੇ ਰਾਤਰੀ ਦੇ ਮਹਾਨ ਸਮਾਗਮ ਰਾਤ ਵੀ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਬੜਾ ਪਿਆਰ ਦਿੱਤਾ। ਇਹ ਜਿਹੜਾ ਤੁਹਾਡਾ ਹੌਸਲਾ ਇਹ ਸਾਡੇ ਵਾਸਤੇ ਬਹੁਤ ਚੰਗਾ, ਕਿਉਂਕਿ ਜਦੋਂ ਸੰਗਤ ਦੀ ਐਂ ਦ੍ਰਿਸ਼ਟੀ ਪੈ ਜਾਵੇ ਨਾ, ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ। ਗੱਜ ਕੇ ਆਖੋ ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ।
ਜਿੰਨਾ ਟਾਈਮ ਗੁਰੂ ਦਰਬਾਰ ਦੇ ਵਿੱਚ ਬੈਠਣਾ, ਮਨ ਦੀ ਇਕਾਗਰਤਾ ਬਣਾ ਕੇ ਬੈਠੋ। ਜਿੰਨੀਆਂ ਸੰਗਤਾਂ ਆਈਆਂ ਜੀ ਆਇਆਂ ਨੂੰ ਗੁਰੂ ਨਾਨਕ ਕਿਰਪਾ ਕਰੇ। ਇਹ ਜਗ੍ਹਾ ਧੰਨਤਾ ਦੇ ਯੋਗ ਹੈ, ਇਹ ਉਹ ਪਰਿਵਾਰ ਧੰਨਤਾ ਦੇ ਯੋਗ ਆ ਜਿੱਥੇ ਸਤਿਗੁਰ ਆਪ ਬਿਰਾਜਮਾਨ ਹੋ, ਜਿੱਥੇ ਗੁਰੂ ਦੀ ਸੰਗਤ ਬਿਰਾਜਮਾਨ ਹੋ ਚੁੱਕੀ ਹੈ। ਮਹਾਰਾਜ ਜੀ ਕਹਿੰਦੇ ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ। ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ। ਬਾਬਾ ਜੀ ਸਟੇਜ ਤੇ ਆ ਜਾਓ, ਕੋਈ ਗੱਲ ਨਹੀਂ, ਕਿਉਂਕਿ ਜੀ ਬਾਣੀ ਔਰ ਬਾਣਾ ਨਾ ਆਨੰਦ ਵੱਖਰਾ ਹੁੰਦਾ, ਕਿਉਂਕਿ ਕੋਈ ਨਹੀਂ, ਆ ਜਾਓ ਆ ਜਾਓ ਇੱਧਰ ਆ ਜਾਓ, ਸੰਗਤ ਨਹੀਂ ਮੰਨ ਲੈਣੀ ਚਾਹੀਦੀ, ਕਿਉਂਕਿ ਮੈਨੂੰ ਵੀ ਐ ਹੌਸਲਾ ਜਿਹਾ ਹੋ ਜਾਂਦਾ ਔਰ ਬਾਣੀ ਤੇ ਬਾਣੇ ਦਾ ਨਾ ਕੁਦਰਤੀ ਕਨੈਕਸ਼ਨ ਹੈ। ਬੱਚਿਆਂ ਨੂੰ ਪਿਆਰ ਨਾਲ ਬਿਠਾਉਣਾ, ਕਿਉਂਕਿ ਬੱਚੇ ਹੈ ਹੀ ਪਿਆਰ ਦੇ ਮਾਲਕ ਨੇ।
ਆਓ ਗੁਰੂ ਨਾਨਕ ਕਿਰਪਾ ਕਰ। ਸਾਡੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਸੰਗਤ ਭਾਈ ਜਰਨੈਲ ਸਿੰਘ, ਸਾਰੀ ਸੰਗਤ ਪਹੁੰਚੀ ਹੋ, ਸਾਰੇ ਗੁਰਦੁਆਰਾ ਸਾਹਿਬ ਦੀਆਂ ਸੰਸਥਾਵਾਂ ਪਹੁੰਚ ਰਹੀਆਂ। ਇਹਨਾਂ ਬਾਜਵਾ ਪੱਤੀ ਦੀ ਸੰਗਤ ਜਿੱਥੇ ਬਾਬਾ ਜੀ ਸੁਖਵਿੰਦਰ ਸਿੰਘ ਜੀ ਸੇਵਾ ਨਿਭਾ ਰਹੇ, ਇੱਥੇ ਵੀ ਸੇਵਾ ਨਿਭਾ ਰਹੇ ਨੇ ਤੇ ਉੱਥੇ ਵੀ ਸੇਵਾ ਨਿਭਾ ਰਹੇ ਨੇ। ਇਦੋਂ ਵੱਡੇ ਕਰਮਾਂ ਦੀ ਨਿਸ਼ਾਨੀ। ਆਓ ਜਿੰਨੇ ਵੀ ਆਪਾਂ ਬੈਠੇ ਨਾ, ਉਹ ਵੱਡੇ ਕਰਮਾਂ ਦੀ ਨਿਸ਼ਾਨੀ ਮਣਾ ਮੇਰਿਆ, ਸੇਵਾ ਮਿਲ ਗਈ ਸੰਗਤਾਂ ਦੀ, ਵੱਡੇ ਕਰਮਾਂ ਦੀ ਨਿਸ਼ਾਨੀ ਮਣਾ, ਸੰਗ ਹੋ ਗਿਆ ਸਾਧੂਆਂ ਦਾ।
ਵੱਡੇ ਕਰਮਾਂ ਸੰਗ ਹੋ ਗਿਆ ਸਾਧੂਆਂ ਦਾ, ਵੱਡੇ ਕਰਮਾਂ ਦੀ ਨਿਸ਼ਾਨੀ ਮਣਾ, ਸੰਗ ਹੋ ਗਿਆ ਸਾਧੂਆਂ
ਮੁਕਾ ਕਰਮਾਂ
ਦੀ ਨਿਸ਼ਾਨੀ ਮਣਾ ਮੇਰਿਆ, ਸੰਗ ਹੋ ਗਿਆ ਸਾਧ ਸੰਗਤਾਂ ਦਾ, ਵੱਡੇ ਕਰਮਾਂ ਦੀ ਨਿਸ਼ਾਨੀ ਮਣਾ ਮੇਰਿਆ, ਸੰਗ ਹੋ ਗਿਆ ਸਾਧੂਆਂ ਦਾ।
ਪਿਆਰੇ ਜੀ ਸੰਗ ਹੋ ਗਿਆ ਸਾਧੂਆਂ, ਪਿਆਰੇ ਜੀ ਸੰਗ ਹੋ ਗਿਆ ਸਾਧੂਆਂ ਦਾ।
ਪਿਆਰੇ ਜੀ ਸੰਗ ਹੋ ਗਿਆ ਸਾਧੂਆਂ, ਪਿਆਰੇ ਜੀ ਸੰਗ ਹੋ ਗਿਆ ਸਾਧੂਆਂ।
ਉਹ ਬੜਾ ਜਾਵੇ ਪੜਿਓ
ਤੇਜ ਚੱਲ।